ਚਿੱਟੇ ਸਮੇਤ ਫੜੀ ਗਈ ਮਹਿਲਾ Constable ਦੇ ਬਾਰੇ ਵੱਡੇ ਖੁਲਾਸੇ ਸਾਹਮਣੇ ਆਏ ਨੇ, ਕਿਉਂਕਿ ਉਹ ਅਜੇ ਤੱਕ ਰਿਮਾਂਡ ਤੇ ਚੱਲ ਰਹੀ ਹੈ ਤੇ ਇਸ ਦੌਰਾਨ ਉਸ ਤੋਂ ਕੀ ਕੁਝ ਬ.ਰਾ.ਮ.ਦ ਹੋਇਆ, ਐਫ ਆਈ ਆਰ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਤੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਹੁਣ ਉਸ ਨੂੰ ਪੱਕੇ ਤੌਰ ਤੇ ਮੁਅੱਤਲ ਕੀਤਾ ਗਿਆ, ਪਰ ਇਸ ਤੋਂ ਪਹਿਲਾਂ ਕਿੰਨੀ ਵਾਰ ਉਹ ਸਸਪੈਂਡ ਹੋ ਚੁੱਕੀ ਹੈ ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਦੇ ਕਾਰਨ ਉਸ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਕਿਹੜੇ-ਕਿਹੜੇ ਸੰਨ ਦੇ ਵਿੱਚ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਮਹਿਲਾ Constable ਹੈ, ਇਸ ਨੂੰ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਡਿਊਟੀ ਤੇ ਗੈਰ ਹਾਜ਼ਰ ਤੇ ਡਰਿਲ ਇੰਸਪੈਕਟਰ ਦੇ ਨਾਲ ਦੁਰਵਿਵਹਾਰ ਕਰਨ ਅਤੇ ਪਰੇਡ ਦੇ ਵਿੱਚ ਸ਼ਾਮਲ ਨਾ ਹੋਣ ਤੋਂ ਹੋਣ ਦੇ ਕਾਰਨ ਜਾਂਚ ਤੋਂ ਬਾਅਦ ਸਸਪੈਂਡ ਕੀਤਾ ਗਿਆ। ਜਦੋਂ ਦੂਜੀ ਵਾਰ ਇਸ ਨੂੰ ਸਸਪੈਂਡ ਕੀਤਾ ਗਿਆ ਦੋ ਹਜ਼ਾਰ ਉੱਨੀ ਦੇ ਵਿੱਚ, ਲੋਕ ਸਭਾ ਚੋਣਾਂ ਤੋਂ ਚੋਣ ਡਿਊਟੀ ਤੋਂ ਗੈਰ ਹਾਜ਼ਰੀ ਕਾਰਨ ਜਿਹੜਾ ਕਾਰਵਾਈ ਕੀਤੀ ਗਈ ਸੀ ਇਹਦੇ ਉੱਤੇ, ਤੇ ਉਸ ਤੋਂ ਬਾਅਦ ਵੀ ਜਿਹੜੀ amandeep kaur ਹੈ ਉਹ ਆਪਣੇ ਰਵੱਈਏ ਤੋਂ ਦੇ ਵਿੱਚ ਉਸਨੇ ਬਦਲਾਅ ਨਹੀਂ ਕੀਤਾ, ਸਗੋਂ ਇਸੇ ਤਰੀਕੇ ਨਾਲ ਗਲਤੀਆਂ ਤੇ ਗਲਤੀਆਂ ਕਰਦੀ ਰਹੀ ਤੇ ਅਨੁਸ਼ਾਸਨ ਹੈ ਜਿਹੜਾ ਉਹ ਭੰਗ ਕਰਦੀ ਰਹੀ। ਤੀਜੀ ਵਾਰ ਉਸ ਨੂੰ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨ ਸਰਕਾਰ ਵੇਲੇ ਸਸਪੈਂਡ ਕੀਤਾ ਗਿਆ ਸੀ, ਜਦੋਂ ਕਿ ਐਨ ਡੀ ਪੀ ਐਸ ਦਾ ਬਠਿੰਡਾ ਦੇ ਇੱਕ ਮਹਿਲਾ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਹੋਇਆ। ਐਫ ਆਈ ਆਰ ਨੰਬਰ ਵੀਹ ਜਿਹੜੀ ਹੋਈ ਸੀਗੀ, ਉਹਦੇ ਵਿੱਚ ਸਾਰੇ ਦੋਸ਼ ਸਹੀ ਪਾਏ ਜਾਣ ਤੋਂ ਬਾਅਦ amandeep kaur ਨੂੰ ਸਸਪੈਂਡ ਕੀਤਾ ਗਿਆ ਸੀ। ਤਾਂ ਚੌਥੀ ਵਾਰ ਜਦੋਂ ਉਸ ਨੂੰ ਸਸਪੈਂਡ ਕੀਤਾ ਗਿਆ, ਉਹਦਾ ਵੱਡਾ ਕਾਰਨ ਸਾਹਮਣੇ ਆਇਆ ਕਿ ਪੁਲਿਸ ਲਾਈਨ ਮਾਨਸਾ ਦੇ ਹੈੱਡ Constable ਦੀਦਾਰ ਸਿੰਘ ਦੇ ਨਾਲ ਉਸਨੇ ਬਦਸਲੂਕੀ ਕੀਤੀ ਅਤੇ ਜਦੋਂ ਉਹ ਉਸ ਨੂੰ ਵਿਭਾਗੀ ਜਾਂਚ ਲਈ ਨੋਟਿਸ ਦੇਣ ਗਿਆ ਤਾਂ ਉਸਨੇ ਨੋਟਿਸ ਵੀ ਨਹੀਂ ਲਿਆ, ਸਗੋਂ ਉਸ ਨਾਲ ਦੁਰਵਿਵਹਾਰ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਉਸ ਨੂੰ ਚੌਥੀ ਵਾਰ ਸਸਪੈਂਡ ਕੀਤਾ। ਤਾਂ ਉਸ ਤੋਂ ਬਾਅਦ ਉਦੋਂ ਹੁਣ ਜਿਹੜਾ ਪਰਚਾ ਦਰਜ ਕੀਤਾ ਗਿਆ ਸੀਗਾ ਚਿੱਟਾ ਬਰਾਮਦਗੀ ਦਾ, ਤਾਂ ਉਹਦੇ ਵਿੱਚ ਹੁਣ ਪੱਕੇ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ। ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ amandeep kaur ਹੈ ਉਹ punjab police ਦੇ ਵਿੱਚ ਭਰਤੀ ਹੋਈ ਸੀ ਤੇ ਤਿੰਨ ਸਾਲਾਂ ਬਾਅਦ ਹੀ ਉਸਨੇ ਆਪਣੇ ਕਾਰਨਾਮੇ ਦਿਖਾਉਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਉੱਤੇ ਲਗਾਤਾਰ ਕਾਰਵਾਈਆਂ ਹੁੰਦੀਆਂ ਰਹੀਆਂ ਤੇ ਚਾਰ ਵਾਰ ਹੁਣ ਤੱਕ ਦੇ ਕਾਰਜਕਾਲ ਦੌਰਾਨ ਸਸਪੈਂਡ ਹੋ ਚੁੱਕੀ ਹੈ ਤੇ ਪੰਜਵੀਂ ਵਾਰ ਹੁਣ ਉਸ ਨੂੰ ਮੁਅੱਤਲ ਹੀ ਕਰ ਦਿੱਤਾ ਗਿਆ ਹੈ। ਤਾਂ ਜਦੋਂ ਐਨ ਡੀ ਪੀ ਐਸ ਦਾ ਪਰਚਾ ਦਰਜ ਹੁੰਦਾ ਹੈ, ਉਸ ਤੋਂ ਚਿੱਟਾ ਬਰਾਮਦ ਕੀਤਾ ਜਾਂਦਾ ਹੈ ਥਾਰ ਗੱਡੀ ਵਿੱਚੋਂ, ਤਾਂ ਉਸ ਤੋਂ ਬਾਅਦ ਹੁਣ ਤੱਕ ਕੀ ਕੁਝ ਹੋਰ ਬਰਾਮਦ ਹੋਇਆ ਹੈ, ਪੁਲਿਸ ਜਾਂਚ ਵਿੱਚ ਕਿੱਥੇ ਕਿੱਥੇ ਤੱਕ ਲਿੰਕ ਜੁੜੇ ਨੇ, ਤੁਹਾਨੂੰ ਉਹ ਵੀ ਜਾਣਕਾਰੀ ਦੇਵਾਂਗੇ। ਦਰਅਸਲ ਜਿਹੜਾ amandeep kaur ਨੂੰ ਜਿਹੜੀ ਗ੍ਰਿਫਤਾਰੀ ਹੋਈ ਸੀਗੀ, ਜਾਣਕਾਰੀ ਮੁਤਾਬਕ ਦੋ ਮੋਬਾਇਲ ਫੋਨ ਜਿਹੜੇ ਥਾਰ ਦੇ ਵਿੱਚੋਂ ਮਿਲੇ ਸੀਗੇ ਅਤੇ ਦੋ ਮੋਬਾਇਲ ਨੇ ਜਿਹੜੇ ਉਸ ਤੋਂ ਘਰ ਤੋਂ ਬਰਾਮਦ ਕੀਤੇ ਗਏ ਸੀ ਤੇ ਇੱਕ ਲੈਪਟਾਪ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਡੀ I T A C ਨੂੰ ਜਾਂਚ ਲਈ ਚਾਰੇ ਫੋਨ ਭੇਜ ਦਿੱਤੇ ਨੇ ਅਤੇ ਐਫ ਆਈ ਆਰ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ। ਤਾਂ ਪੁਲਿਸ ਦਾ ਕਹਿਣਾ ਕਿ ਇਹਦਾ ਜਿਹੜਾ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਇਹਦੇ ਲਿੰਕ ਕਿੱਥੇ ਕਿੱਥੇ ਤੱਕ ਸੀਗੇ, ਤਾਂ ਜੋ ਪੁਰਾਣਾ ਡਾਟਾ ਸਾਰਾ ਉਹ ਰਿਕਵਰ ਕੀਤਾ ਜਾ ਸਕੇ, ਉਹ ਡਾਟੇ ਨੂੰ ਖੰਗਾਲਿਆ ਜਾ ਸਕੇ। ਇਸ ਕਰਕੇ ਜਿਹੜੇ ਚਾਰ ਮੋਬਾਈਲ ਫੋਨ ਬਰਾਮਦ ਹੋਏ ਨੇ ਮਹਿੰਗੇ, ਉਹਦੀ ਜਾਂਚ ਵਾਸਤੇ ਭੇਜੇ ਗਏ ਨੇ ਉਹ, ਅਤੇ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟਾ ਜਿਹੜਾ ਕਿ ਉਸਦੀ ਥਾਰ ਗੱਡੀ ਚੋਂ ਮਿਲਿਆ ਸੀਗਾ, ਇਹ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਤੇ ਪੁਲਿਸ ਵੱਲੋਂ ਉਸ ਨੂੰ ਜਾਂਚ ਪੜਤਾਲ ਦੇ ਵਿੱਚ ਸ਼ਾਮਲ ਕਰਕੇ ਗ੍ਰਿਫਤਾਰੀ ਤੋਂ ਬਾਅਦ ਹੁਣ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਉਸਦੇ ਕਿੱਥੇ ਕਿੱਥੇ ਤੱਕ ਲਿੰਕ ਜੁੜੇ ਨੇ। ਪਰ ਕੁਝ ਸਿਆਸੀ ਲੋਕ ਇਹ ਵੀ ਇਲਜ਼ਾਮ ਲਾਉਂਦੇ ਨੇ ਕਿ amandeep kaur ਦੇ ਵੱਡੇ ਅਫਸਰਾਂ ਦੇ ਨਾਲ ਸੰਬੰਧ ਸੀਗੇ, ਜਿਸ ਕਰਕੇ ਉਸ ਉੱਤੇ ਹੁਣ ਤੱਕ ਕੋਈ ਸਖਤ ਕਾਰਵਾਈ ਨਹੀਂ ਕੀਤੀ ਗਈ। ਪਰ ਵੱਡੇ ਸਵਾਲ ਜ਼ਰੂਰ ਉੱਠਦੇ ਨੇ ਕਿ ਇੱਕ ਮਹਿਲਾ Constable ਜੋ ਕਿ ਲਗਜ਼ਰੀ ਜ਼ਿੰਦਗੀ ਦਾ ਆਨੰਦ ਮਾਣ ਰਹੀ ਸੀਗੀ, ਤਾਂ ਉਹਦੇ ਕੋਲ ਇੰਨੀਆਂ ਚੀਜ਼ਾਂ ਕਿੱਥੋਂ ਆਈਆਂ? ਦੋ ਕਰੋੜ ਦੀ ਕੋਠੀ, ਮਹਿੰਗੀਆਂ ਕਾਰਾਂ, ਇੱਥੋਂ ਤੱਕ ਕਿ ਦੋ ਲੱਖ ਰੁਪਏ ਦੀ ਘੜੀ ਦਾ ਵੀ ਜ਼ਿਕਰ ਹੋਇਆ ਸੀਗਾ ਕਿ ਦੋ ਲੱਖ ਰੁਪਏ ਦੀ ਘੜੀ ਹੈ ਜਿਹੜੀ amandeep kaur ਨੂੰ ਗਿਫਟ ਦੇ ਵਿੱਚ ਮਿਲੀ ਸੀਗੀ। ਤੇ ਨਾਲ ਹੀ ਇਹ ਵੀ ਜ਼ਿਕਰ ਆਇਆ ਕਿ ਕਰੋਨਾ ਕਾਲ ਦੇ ਵਿੱਚ amandeep kaur ਨੇ ਆਪਣੇ ਬੁਆਏਫਰੈਂਡ ਨਾਲ ਮਿਲ ਕੇ ਜਿਹੜਾ ਚਿੱਟੇ ਦਾ ਧੰਦਾ ਚਲਾਇਆ। ਇਹ ਵੀ ਖੁਲਾਸਾ ਹੋਇਆ ਸੀਗਾ ਇਹ ਜਾਂਚ ਦੇ ਵਿੱਚ ਕਿ ਜਦੋਂ ਉਹ ਨਾਕੇ ਉੱਤੇ ਤੈਨਾਤ ਹੁੰਦੀ ਸੀ ਤਾਂ ਜਿਹੜਾ ਸ਼ਖਸ ਉਸ ਸਮੇਂ ਐਂਬੂਲੈਂਸ ਚਲਾਉਂਦਾ ਸੀ, ਤਾਂ ਉਹਦੇ ਨਾਲ ਉਹਦੀ ਗੱਲਬਾਤ ਹੋਈ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਮੋਬਾਈਲ ਫੋਨ ਇੱਕ ਦੂਜੇ ਨਾਲ ਸਾਂਝਾ ਕੀਤਾ ਤੇ ਬਾਅਦ ਵਿੱਚ ਉਹਨਾਂ ਦਾ ਰਿਲੇਸ਼ਨ ਇੰਨਾ ਵਧੀਆ ਬਣ ਗਿਆ ਕਿ amandeep kaur ਦੇ ਮਨ ਦੇ ਵਿੱਚ ਆਈਡੀਆ ਆਇਆ ਕਿ ਕਰੋਨਾ ਕਰਕੇ ਬਾਕੀ ਸਾਰੇ ਵਾਹਨ ਬੰਦ ਕੀਤੇ ਹੋਏ ਨੇ, ਪਰ ਮਰੀਜ਼ਾਂ ਨੂੰ ਇੱਧਰ ਉੱਧਰ ਲਿਜਾਣ ਵਾਸਤੇ ਐਂਬੂਲੈਂਸ ਨੂੰ ਤਾਂ ਕੋਈ ਰੋਕਦਾ ਨਹੀਂ, ਇਸ ਕਰਕੇ ਜੇਕਰ ਐਂਬੂਲੈਂਸ ਦੇ ਵਿੱਚ ਚਿੱਟਾ ਸਪਲਾਈ ਕੀਤਾ ਜਾਵੇ ਤਾਂ ਇਹ ਤੋਂ ਵਧੀਆ ਆਈਡੀਆ ਹੋ ਨਹੀਂ ਸਕਦਾ। ਇਸ ਕਰਕੇ ਫਿਰ amandeep kaur ਨੇ ਉਦੋਂ ਆਪਣੇ ਸਾਥੀ ਨਾਲ ਜਦੋਂ ਗੱਲ ਸਾਂਝੀ ਕੀਤੀ ਤਾਂ ਦੋਵੇਂ ਜਾਣਿਆਂ ਨੇ ਫਿਰ ਕਰੋਨਾ ਦੇ ਵਿੱਚ ਚਿੱਟਾ ਸਪਲਾਈ ਕੀਤਾ ਐਂਬੂਲੈਂਸ ਨੂੰ ਸਹਾਰਾ ਬਣਾ ਕੇ। ਤਾਂ ਇਸ ਤੋਂ ਵੀ ਵੱਡੇ ਖੁਲਾਸੇ ਜਿਹੜੇ ਅੱਗੇ ਹੋਣ ਦੀ ਉਮੀਦ ਹੈ, ਕਿਉਂਕਿ ਪੁਲਿਸ ਦਾ ਕਹਿਣਾ ਕਿ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਾਂਚ ਦੀ ਕੋਈ ਵੀ ਅਸੀਂ ਚੀਜ਼ ਸਾਹਮਣੇ ਨਹੀਂ ਲਿਆ ਸਕਦੇ, ਪਰ ਜੋ ਜਾਣਕਾਰੀ ਮੁਤਾਬਕ ਸਾਡੇ ਤੱਕ ਪਹੁੰਚਿਆ ਉਹ ਅਸੀਂ ਤੁਹਾਨੂੰ ਜ਼ਰੂਰ ਦੱਸ ਰਹੇ ਹਾਂ ਕਿ amandeep kaur ਦੇ ਕਿਹੜੇ-ਕਿਹੜੇ ਕਾਰਨਾਮੇ ਸੀ। ਤਾਂ ਹੁਣ ਇਹ ਮਾਮਲਾ ਕੇਵਲ ਪੰਜਾਬ ਤੱਕ ਸੀਮਿਤ ਨਹੀਂ ਰਿਹਾ, ਬਲਕਿ ਰਾਸ਼ਟਰੀ ਮਾਮਲਾ ਬਣ ਚੁੱਕਿਆ। ਵੱਡੇ ਵੱਡੇ ਲੀਡਰ ਸਵਾਲ ਚੁੱਕ ਰਹੇ ਨੇ ਕਿ punjab police ਦੇ ਵਿੱਚ Constable ਕਿਵੇਂ ਲਗਜ਼ਰੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ ਤੇ ਚਿੱਟੇ ਸਪਲਾਈ ਕਰਦੇ ਨੇ। ਤਾਂ amandeep kaur ਦੀਆਂ ਮੁਸ਼ਕਲਾਂ ਵਧੀ ਵਧੀਆ ਹੋਈਆਂ ਨੇ ਤੇ ਉਸ ਨੂੰ ਵੱਡਾ ਝਟਕਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੱਗ ਸਕਦਾ ਹੈ, ਕਿਉਂਕਿ ਉਹ ਨੌਕਰੀ ਤੋਂ ਵੀ ਹੱਥ ਧੋ ਬੈਠੀ ਹੈ ਤੇ ਆਪਣੇ ਕਾਲੇ ਕਾਰਨਾਮਿਆਂ ਕਰਕੇ ਹੁਣ ਸਲਾਖਾਂ ਪਿੱਛੇ ਸਮਾਂ ਗੁਜ਼ਾਰੇਗੀ। ਪਰ ਪੁਲਿਸ ਜਾਂਚ ਤੋਂ ਬਾਅਦ ਕਿਹੜੇ ਵੱਡੇ ਹੋਰ ਖੁਲਾਸੇ ਉਹਦੇ ਬਾਰੇ ਕਰੇਗੀ, ਉਹ ਵੀ ਅਸੀਂ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।